ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹੈ ਕਿ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਸ਼ਿਵਾਲਿਕ ਸਰਿਆ ਵਾਲੀ ਜਿਹੜੀ ਸ਼ਾਪ ਹੈ ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਨੇ ਰਾਤ ਦੇ ਸਮੇਂ 9-10 ਵਜੇ ਦੇ ਅਰਾਊਂਡ ਜਿਹੜੀ ਸ਼ਾਪ ਸੀਗੀ ਉਹਦੇ ਸ਼ਟਰ ਦੇ ਉੱਤੇ ਆ ਕੇ ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ ਉਸ ਦੀ ਇੱਕ ਵੀਡੀਓ ਬਣਾਈ ਗਈ ਦੋਸ਼ੀਆਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਕ ਸੀਗਾ ਉਹਨੂੰ ਉਹ ਵੀਡੀਓ ਸੈਂਡ ਕਰਕੇ ਉਤੋਂ ਫਰੋਤੀ ਮੰਗੀ ਗਈ ਜ਼ਿਕਰਯੋਗ ਹੈ ਕਿ ਜਿਹੜਾ ਮੁਦਈ ਹੈ ਉਹਦੇ ਕੋਲੋਂ ਡੋਨੀ ਬਲ ਤੇ ਇਹ ਅਮਰ ਖਬੇ ਰਾਜਪੂਤਾ ਜਿਹੜਾ ਦੋ ਦੋਸ਼ੀ ਨੇ ਜਿਹੜੇ ਬਾਹਰਲੇ ਮੁਲਕ ਵਿੱਚ ਬੈਠੇ ਹੋਏ ਨੇ ਇਹਨਾਂ ਵੱਲੋਂ ਆਪਣੇ ਗੁਰਗਿਆਂ ਰਾਹੀਂ ਉੱਥੇ ਫਾਇਰਿੰਗ ਕਰਾਈ ਗਈ ਸੀ ਤੇ ਉਹਨਾਂ ਕੋਲੋਂ ਫਰੋਤੀ ਮੰਗੀ ਗਈ ਸੀਗੀ ਇਸ ਦੇ ਉੱਤੇ ਪਹਿਲਾਂ ਮੁਕੱਦਮਾ ਵੀ ਉਹਨਾਂ 'ਤੇ ਦਰਜ ਹੈ 134 ਨੰਬਰ ਮੁਕੱਦਮਾ ਸੀਗਾ 27 2025 ਦਾ ਥਾਣਾ ਸਿਟੀ ਦੇ ਵਿੱਚ ਦਰਸਿਗਾ ਉਸ ਤੋਂ ਬਾਅਦ ਉਹਨਾਂ ਨੇ ਇਹ ਫਾਇਰਿੰਗ ਇਨਸੀਡੈਂਟ ਕਰਵਾਇਆ ਉਹਦੀ ਵੀਡੀਓ ਬਣਾਈ ਤੇ ਫਿਰ ਤੋਂ ਉਹਨਾਂ ਨੂੰ ਜਿਹੜੀ ਇਹ ਧਮਕੀ ਭਰੀ ਕਾਲ ਕੀਤੀ ਜਿਹਦੇ ਉੱਤੇ ਮਕਦਮਾ ਨੰਬਰ 255 ਜਿਹੜਾ 26/8 ਨੂੰ ਇਹ ਥਾਣਾ ਸਿਵਲ ਲਾਈਨ ਵਿੱਚ ਰਜਿਸਟਰ ਕੀਤਾ ਗਿਆ ਇਹਦੀ ਇਸ ਮਕਦਮੇ ਨੂੰ ਟ੍ਰੇਸ ਕਰਨ ਵਾਸਤੇ ਸਾਡੀ ਸੀਆਈਏ ਦੀਆਂ ਟੀਮਸ ਸਾਡੀਆਂ ਜਿਹੜੀਆਂ ਡੀਐਸਪੀ ਸਬਡਿਵੀਜ਼ਨ ਸਿਟੀ ਸੰਜੀਵ ਜੀ ਹੋਣੇ ਉਹਨਾਂ ਦੀਆਂ ਟੀਮਸ ਇਹ ਸਾਰੀਆਂ ਇਕਜੁੱਟ ਹੋ ਗਈਆਂ ਕਿ ਦਸਣੀਓ ਗੱਲ ਇਹ ਹੈ ਕਿ 48 ਘੰਟੇ ਦੇ ਵਿੱਚ ਹੀ ਅਸੀਂ ਜਿਹੜੇ ਇਹਦੇ ਦੋ ਦੋਸ਼ੀ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਤੇ ਉਸ ਤੋਂ ਬਾਅਦ ਉਹ ਇਹ ਦੋਸ਼ੀ ਜਿਹੜੇ ਨੇ ਦੋਨੋਂ ਅਰੈਸਟ ਕਰ ਲਏ ਗਏ ਨੇ ਇਹ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦਾਲਮ ਹੈ ਤੇ ਦੂਸਰੇ ਦਾ ਨਾਮ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਦਵਿੰਦਰ ਸਿੰਘ ਜੋ ਇਹ ਵੀ ਦਾਲਮ ਦਾ ਰਹਿਣ ਵਾਲਾ ਹੈ ਇਹ ਦੋਨੋਂ ਦੋਸ਼ੀ ਅਰੈਸਟ ਕਰ ਲਏ ਗਏ ਨੇ ਇਨਾਂ ਦਾ ਰਿਮਾਂਡ ਲਿਆ ਗਿਆ ਇਨਾਂ ਤੋਂ ਜਿਹੜਾ ਬਾਈਕ ਹੈ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ ਉਹ ਰਿਕਵਰ ਕਰ ਲਿਆ ਗਿਆ ਜਿਹੜਾ ਇਹਨਾਂ ਦਾ ਵੈਪਨ ਹੈ ਉਹ ਇਹਨਾਂ ਨੇ ਅੱਗੇ ਆਪਣੇ ਸਾਥੀਆਂ ਨੂੰ ਦੇ ਦਿੱਤਾ ਸੀਗਾ ਉਹ ਇਹ ਰਿਕਵਰ ਕਰਨਾ ਬਾਕੀ ਹੈ ਦੱਸਣੀ ਉਹ ਗੱਲ ਇਹ ਹੈ ਕਿ ਇਹ ਦੋਨੋਂ ਵਿਅਕਤੀ ਜਿਹੜੇ ਨੇ ਅਮਰ ਖੱਬੇ ਰਾਜਪੂਤਾ ਤੇ ਡੋਨੀਬਲ ਦੇ ਕਹਿਣ ਦੇ ਉੱਤੇ ਇਹਨਾਂ ਨੇ ਉੱਥੇ ਫਾਇਰਿੰਗ ਇਨਸੀਡੈਂਟ ਕੀਤੇ ਸੀਗੇ ਤੇ ਬਟਾਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਇਸ ਸਬੰਧੀ ਜਿਹੜੀ ਇਹਨਾਂ ਨੇ ਵੀਡੀਓ ਕਲਿੱਪ ਜਿਹੜੀ ਉਸ ਮਦਈ ਨੂੰ ਪੇਜ ਕੇ ਡਰਾਇਆ ਧਮਕਾਇਆ ਸੀਗਾ ਉਹ ਅਸੀਂ ਤੁਹਾਨੂੰ ਸ਼ੇਅਰ ਕਰਦੇ ਹਾਂ ਕਿ ਉਹ ਇਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਸੀ ਜ਼ਿਕਰ ਯੋਗ ਇਹ ਹੈ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ ਹੈਬੀਚੋ ਅਫੈਂਡਰਸ ਨੇ ਇਹਦੇ ਵਿੱਚ ਉਹ ਜਸਵਿੰਦਰ ਸਿੰਘ ਜਿਹੜੀ ਉਮਰ 50 ਸਾਲ ਹੈ ਇਹਦੇ ਉੱਤੇ 6 ਮੁਕਦਮੇ ਆਲਰੇਡੀ ਦਰਜ ਨੇ 5 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਜੋ ਕਿ ਬਟਾਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਰਜਿਸਟਰ ਨੇ 1 ਕੇ ਦੇ ਉੱਤੇ ਸਨੇਚਿੰਗ ਦਾ ਪਹਿਲਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਸੰਦੀਪ ਸਿੰਘ ਹੈ ਉਹਦੇ ਉੱਤੇ ਵੀ ਆਰਮਜ਼ ਐਕਟ ਦਾ ਮੁਕਦਮਾ ਦਰਜ ਹੈ ਐਸਐਸਓਸੀ ਅੰਮ੍ਰਿਤਸਰ ਸੋ ਹੈਬਿਚੁਅਲ ਆਫ ਐਂਡਰ ਸੀਗੇ ਇਹਨਾਂ ਦੋਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦਾ ਰਿਮਾਂਡ ਵਧਾ ਕੇ ਜਿਹੜਾ ਇਹਨਾਂ ਦਾ ਵੈਪਨ ਯੂਜ਼ਡ ਹੈ ਉਹ ਰਿਕਵਰ ਕਰਾਂਗੇ ਤੇ ਨਾਲ ਜਿਹੜੀ ਫਾਈਨੈਂਸ਼ੀਅਲ ट्रांजैक्शन ਹੋਈ ਹੈ ਜਿਹਦੇ ਕਰਕੇ ਇਹਨਾਂ ਨੇ ਜਿਹੜਾ ਕ੍ਰਾਈਮ ਕੀਤਾ ਸੀਗਾ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ ਜੀ ਆ ਰਿਥੋਂ ਲੈ ਕੇ ਆਏ ਜੀ ਜੇ ਜਿਹੜੇ ਹਥਿਆਰ ਹੈ ਉਹੀ ਦਸਨ ਵਾਲੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਇਹਨਾਂ ਦੇ ਹੈਂਡਲਰਸ ਨੇ ਉਹ ਇਹਨਾਂ ਨੂੰ ਆਪਣੇ ਸਾਥੀਆਂ ਦੇ ਰਾਹੀਂ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਨੇ ਫਿਰ ਇਹ ਵੈਪਨ ਯੂਜ਼ ਕਰਦੇ ਨੇ ਤੇ ਅੱਗੇ ਆਪਣੇ ਸਾਥੀਆਂ ਤੱਕ ਪਹੁੰਚਾ ਦਿੰਦੇ ਨੇ ਸੋ ਉਹ ਜਿਹੜਾ ਪ੍ਰੋਸੈਸ ਹੈ ਉਹਨੂੰ ਅਸੀਂ ਰਿਮਾਂਡ ਦੇ ਤਹਿਤ ਇਹਨੂੰ ਐਕਸਪਲੋਰ ਕਰ ਰਹੇ ਹਾਂ ਫਰौती ਇਹਨਾਂ ਕੋਲੋਂ ਜੀ 50 ਲੱਖ ਦੀ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਅ ਮਹੀਨਾ ਪਹਿਲਾਂ ਜਦੋਂ ਕਾਲ ਆਈ ਸੀ ਉਦੋਂ ਪਰਚਾ ਵੀ ਰਜਿਸਟਰਡ ਸੀਗਾ ਤੇ 1 ਮਹੀਨੇ ਬਾਅਦ ਇਹਨਾਂ ਨੇ ਉਹਦਾ ਤੇ ਫਾਇਰਿੰਗ ਕਰਵਾਈ। ਸਰ ਡੋਨੀ ਬਲ ਵਾਸਤੇ ਕੰਮ ਕਰਦੇ ਜਾਂ ਪੈਸੇ ਵਾਸਤੇ ਕਿਸੇ ਵਾਸਤੇ ਕੰਮ ਕਰਦੇ? ਨਹੀਂ ਅ ਜੋ ਹਜੇ ਤੱਕ ਪ੍ਰਾਇਮਰੀ ਪ੍ਰਾਇਮਰ ਫਸਾਈ ਆਇਆ ਕਿ ਇਹ ਡੋਨੀ ਬਲ ਤੇ ਅਮਰ ਖਬਰ ਰਾਜਪੂਤਾ ਜਿਹੜਾ ਉਹਨਾਂ ਦੇ ਗੁਰਗੇ ਸੀਗੇ ਉਹਨਾਂ ਦੇ ਕਹਣ ਦੇ ਉੱਤੇ ਇਹਨਾਂ ਨੇ ਕੀਤਾ ਤੇ ਪੈਸੇ ਵਾਸਤੇ ਹੀ ਇਹ ਸਾਰਾ ਕੰਮ ਲੇਕਿਨ ਉਹਨਾਂ ਵਾਸਤੇ ਦੋਨਾਂ ਵਾਸਤੇ ਕੀਤਾ।